ਸੋ ਨਿਹਾਲ। ਬੋਲੇ ਸੋ ਨਿਹਾਲ।
ਪੁੱਛ ਲਓ ਮੈਨੂੰ। ਪੁੱਛੀ ਪੁੱਛੀ।
ਭਾਜੀ, ਇੱਧਰ ਸਾਈਡ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ।
ਮੈਂ ਆਪਣੇ ਸਾਰਿਆਂ ਦਾ ਧੰਨਵਾਦ ਕਰਦਾ। ਆਮ ਆਦਮੀ ਪਾਰਟੀ ਬਹੁਤ ਵਧੀਆ ਪਾਰਟੀ, ਭਾਈ ਉਹਨਾਂ ਨੇ ਵਿਕਾਸ ਬਹੁਤ ਵਧੀਆ ਕੀਤਾ। ਅੱਜ ਤੱਕ ਕਿ ਕਾਂਗਰਸ ਕਾਲੀ ਨੇ ਕਿਸੇ ਨਹੀਂ ਕੀਤਾ। ਭਾਈ ਨੇ ਵੇਖ ਲਓ, ਸੜਕ ਵੇਖ ਲਓ, ਚੌੜਾ ਬਾਜ਼ਾਰ ਵੇਖ ਲਓ ਤੇ ਬਾਈਪਾਸ ਵੇਖ ਲਓ, ਬਿਲਕੁਲ ਟੌਪ ਬਣਾਤੇ ਆ। ਕਿ ਇਹ ਸਰਕਾਰ ਨੇ ਬਣੇ, ਸਿਰਫ ਭਾਈ ਨੇ ਬਣਾਏ ਆ। ਤੇ ਅਸੀਂ ਮਤਲਬ ਭਾਈ ਦਾ ਕੰਮ ਵੇਖ ਕੇ ਤੇ ਅਸੀਂ ਆਪਣਾ ਮਤਲਬ ਬਹੁਤ ਖੁਸ਼ ਹਾਂ ਤੇ ਅਸੀਂ ਆਪ ਪਾਰਟੀ ਵਿੱਚ ਸ਼ਾਮਲ ਹੁੰਦੇ ਹਾਂ। ਧੰਨਵਾਦ।
ਅੱਜ ਜੰਡਿਆਲਾ ਗੁਰੂ ਚ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਜੀ, ਜਿਹੜੇ ਕਿ ਕਾਂਗਰਸ ਪਾਰਟੀ ਦੇ ਐਸਸੀ ਵਿੰਗ ਅੰਮ੍ਰਿਤਸਰ ਦੇ ਉਪ ਪ੍ਰਧਾਨ ਸੀਗੇ, ਉਹ ਅੱਜ ਆਪਣੀ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ ਛੱਡ ਕੇ ਤੇ ਸਮੁੱਚੇ ਵੱਡੇ ਪਰਿਵਾਰ ਦੇ ਨਾਲ, ਪੰਜਾਹ ਪਰਿਵਾਰਾਂ ਦੇ ਨਾਲ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਪਿਛਲੇ ਦੋ ਸਾਲਾਂ ਦੇ ਵਿੱਚ ਜੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ, ਜਿਵੇਂ ਸਾਰਿਆਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ, ਮੁਹੱਲਾ ਕਲੀਨਿਕ ਖੁੱਲ੍ਹੇ ਨੇ, ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਹੋਰ ਬਹੁਤ ਜ਼ਿਆਦੀਆਂ ਵਾਧੂ ਬਿਜਲੀ ਦਿੱਤੀ ਜਾ ਰਹੀ ਆ, ਸਹੂਲਤਾਂ ਦੇਖ ਕੇ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨ ਵਾਲਿਆਂ ਦਾ ਤਾਂਤਾ ਲੱਗਾ। ਸੋ ਜਿੰਨੇ ਵੀ ਸਰਦਾਰ ਸੁਖਦੇਵ ਸਿੰਘ ਨਾਹਰ ਸਾਹਿਬ, ਇਹਨਾਂ ਨੂੰ ਮੈਂ ਪਾਰਟੀ ਦੇ ਵਿੱਚ ਆਉਣ ਤੇ ਵਧਾਈ ਦਿੰਦਾ ਤੇ ਨਾਲ ਜੀ ਆਇਆਂ ਆਖਦਾ, ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਪਾਰਟੀ ਦੇ ਵਿੱਚ ਬਣਦਾ ਮਾਣ ਸਤਿਕਾਰ ਇਹਨਾਂ ਪਰਿਵਾਰਾਂ ਨੂੰ ਜ਼ਰੂਰ ਦਿੱਤਾ ਜਾਊਗਾ। ਬਹੁਤ ਬਹੁਤ ਧੰਨਵਾਦ ਜੀ।